19 ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
amritsar ਦੇ ਰਹਿਣ ਵਾਲੇ ਤੇ ਛੋਟੀ ਉਮਰ 'ਚ ਹੀ ਆਪਣਾ ਨਾਂ ਬਣਾਉਣ ਵਾਲੇ cricketor abhishek sharma ਨੇ ਭਾਰਤ ਦਾ ਨਾਂ ਉੱਚਾ ਕੀਤਾ ਹੈ। ਜੀ ਹਾਂ, ਅਭਿਸ਼ੇਕ ਸ਼ਰਮਾ ਨੇ ਬੁੱਧਵਾਰ ਨੂੰ ਹੋਏ ਆਸਟ੍ਰੇਲੀਆ ਤੇ ਭਾਰਤ ਦੇ ICC international match T20 'ਚ ਨੰਬਰ 1 ਖਿਡਾਰੀ ਬਣ ਕੇ ਆਸਟ੍ਰੇਲੀਅਨ ਕ੍ਰਿਕਟਰ ਟ੍ਰੈਵਿਸ ਹੈਡ ਦਾ ਤਾਜ ਹਾਸਲ ਕਰ ਲਿਆ ਹੈ, ਜੋ ਕਿ ਭਾਰਤ ਲਈ ਬਹੁਤ ਮਾਣ ਵਾਲੀ ਗੱਲ ਹੈ। ਇਸ ਵੱਡੀ ਜਿੱਤ ਨੂੰ ਹਾਸਲ ਕਰਨ ਤੋਂ ਬਾਅਦ ਅਭਿਸ਼ੇਕ ਦੇ ਫੈਨ ਸਾਰਾ ਭਾਰਤ ਹੋਇਆ ਹੈ। ਅਭਿਸ਼ੇਕ ਦੀ ਇਸ ICC T20 ਜਿੱਤ ਤੋਂ ਬਾਅਦ ਅਭਿਸ਼ੇਕ ਦੇ ਪੇਰੈਂਟਸ ਦੇ ਵੀ ਬਿਆਨ ਸਾਹਮਣੇ ਆਏ ਨੇ। ਮੀਡੀਆ ਨਾਲ ਗੱਲਬਾਤ ਦੌਰਾਨ ਅਭਿਸ਼ੇਕ ਦੇ ਮਾਤਾ-ਪਿਤਾ ਨੇ ਕੀ ਕਿਹਾ, ਸੁਣੋ।
ਮੈਂ ਦੇਖਦਾ ਕਿ ਨੰਬਰ 1 ਤੇ ਆਉਣਾ ਕੋਈ ਆਸਾਨ ਗੱਲ ਨਹੀਂ ਹੈ ਵਰਲਡ 'ਚ। ਇਹ ਬੜੇ ਬੜੇ ਵੱਡੇ ਪਲੇਅਰ ਸੀ ਜਿਹੜੇ ਰੈਂਕਿੰਗ 'ਚ ਹੈਗੇ ਸੀ, ਅੱਜ ਉਹਨਾਂ ਰੈਂਕਿੰਗ ਤੋਂ ਉੱਤੇ ਆਉਣਾ ਇਹ ਬਹੁਤ ਹੀ, ਮੈਂ ਕਹਿੰਦਾ ਅੱਜ ਖੁਸ਼ੀ ਦਾ ਦਿਨ ਹੈ ਔਰ ਮੈਂ ਦੱਸ ਨਹੀਂ ਸਕਦਾ ਵੀ ਅੱਜ ਕਿੰਨਾ ਕੁ ਵਧੀਆ ਦਿਨ ਹੈ।
ਹਾਂਜੀ, ਮੇਰਾ ਨਾਮ ਮੰਜੂ ਸ਼ਰਮਾ ਜੀ।
ਮੈਂ ਇੱਕ ਵਾਰ ਫਿਰ ਤੋਂ ਅਭਿਸ਼ੇਕ ਸ਼ਰਮਾ ਨੇ ਪੰਜਾਬ ਦਾ, ਭਾਰਤ ਦਾ ਨਾਮ ਰੋਸ਼ਨ ਕੀਤਾ। ਬਿਲਕੁਲ 2.5 ਸਾਲ ਦੇ ਕੈਰੀਅਰ ਦੇ ਵਿੱਚ ਹੀ ਪਹਿਲਾ ਰੈਂਕ ਹਾਸਲ ਕੀਤਾ T20 ਦੇ ਵਿੱਚ, ਕਿਸ ਤਰ੍ਹਾਂ ਮਹਿਸੂਸ ਹੋਇਆ?
ਹਾਂਜੀ, ਬੜੀ ਖੁਸ਼ੀ ਵਾਲੀ ਗੱਲ ਹੈ ਜੀ ਕਿ ਅਭਿਸ਼ੇਕ ਨੇ ਨੰਬਰ 1 ਤੇ ਆਇਆ ਔਰ ਸਾਡਾ ਸਿਰ ਉੱਚਾ ਕੀਤਾ। ਪਰਮਾਤਮਾ ਦੀ ਮਿਹਰ ਹੈ ਉਹਦੇ ਤੇ, ਤੇ ਅੱਗੇ ਵੀ ਇਸ ਤਰ੍ਹਾਂ ਦਾ ਹੀ ਆਪਣੇ ਦੇਸ਼ ਦਾ ਨਾਮ ਤੇ ਘਰਦਿਆਂ ਦਾ ਨਾਮ ਰੋਸ਼ਨ ਕਰੇਗਾ।
ਗੱਲ ਹੋਈ ਸੀ ਜਦੋਂ ਇਹ ਰੈਂਕ ਅਨਾਉਂਸ ਹੋਇਆ ਉਸ ਤੋਂ ਬਾਅਦ?
ਹਾਂ, ਹਾਂਜੀ, ਮੇਰੀ ਕੱਲ੍ਹ ਗੱਲ ਹੋਈ ਸੀਗੀ ਉਹਦੇ ਨਾਲ ਔਰ ਮੈਂ ਵਧਾਈ ਵੀ ਦਿੱਤੀ ਆ, ਪਰ ਉਹ ਕਹਿ ਦਿੰਦਾ ਚਲੋ ਅੱਛਾ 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 ਮੰਮਾ, ਓਕੇ ਓਕੇ, ਕਿ ਮੈਂ ਤਾਂ ਹਾਲੇ ਬਹੁਤ ਮਿਹਨਤ ਕਰਨੀ ਆ, ਮੈਂ ਹਾਲੇ ਬਹੁਤ ਅੱਗੇ ਜਾਵਾਂਗਾ। ਤਾਂ ਚਲੋ ਇੱਕ ਬੱਚਾ ਮਿਹਨਤ ਵੀ ਕਰਦਾ, ਦੂਸਰਾ ਪਰਮਾਤਮਾ ਦਾ ਹੱਥ ਉਹਦੇ 'ਤੇ ਹੋਣਾ ਚਾਹੀਦਾ ਆ। ਉਹ ਸਾਡੇ amritsar ਦੇ ਵਿੱਚ ਉਹਦਾ ਬਾਬਾ ਜੀ ਦੀ ਮਿਹਰ ਆ।
ਅਭਿਸ਼ੇਕ ਦੀ ਇਸ ਜਿੱਤ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਅਭਿਸ਼ੇਕ ਨੂੰ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਵਧਾਈ ਦਿੰਦੇ ਲਿਖਿਆ, ਪੰਜਾਬ ਲਈ ਮਾਣ ਵਾਲੀ ਗੱਲ ਹੈ ਕਿ ਅੱਜ ਹਰ ਖੇਡ 'ਚ ਪੰਜਾਬ ਦੇ ਖਿਡਾਰੀ ਅੰਤਰਰਾਸ਼ਟਰੀ ਤੇ ਰਾਸ਼ਟਰੀ ਪੱਧਰ ਤੇ ਮੱਲਾਂ ਮਾਰ ਰਹੇ ਨੇ। amritsar ਸਾਹਿਬ ਦੇ ਅਭਿਸ਼ੇਕ ਸ਼ਰਮਾ ਨੇ ਹਾਲ ਹੀ 'ਚ ਜਾਰੀ ਹੋਈ ICC T20 ਦੀ ਬੱਲੇਬਾਜ਼ੀ ਦੀ ਸੂਚੀ 'ਚ ਚੋਟੀ ਦਾ ਸਥਾਨ ਮੱਲਿਆ ਹੈ। ਸ਼ਾਨਦਾਰ ਪ੍ਰਾਪਤੀ ਲਈ ਅਭਿਸ਼ੇਕ ਨੂੰ ਮੁਬਾਰਕਾਂ। ਨਾਲ ਹੀ ਭਾਰਤੀ ਟੀਮ ਦੇ ਦੋ ਹੋਰ ਖਿਡਾਰੀਆਂ ਤਿਲਕ ਵਰਮਾ ਤੇ ਕਪਤਾਨ ਸੂਰਿਆ ਕੁਮਾਰ ਯਾਦਵ ਨੂੰ ਵੀ ਇਸ ਸੂਚੀ 'ਚ ਜਗ੍ਹਾ ਮਿਲਣ ਤੇ ਵਧਾਈਆਂ। ਤੇ ਇਸ ਤਰ੍ਹਾਂ ਅਭਿਸ਼ੇਕ ਦੇ ਮਾਤਾ-ਪਿਤਾ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਭਿਸ਼ੇਕ ਸ਼ਰਮਾ ਤੇ ਮਾਣ ਮਹਿਸੂਸ ਕੀਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਹਫ਼ਤੇ ਅਭਿਸ਼ੇਕ ਸ਼ਰਮਾ ਨੇ ਇੱਕ ਵੀ T20 match ਨਹੀਂ ਖੇਡਿਆ ਸੀ, ਜਿਸ ਨਾਲ ਅਭਿਸ਼ੇਕ ਦੇ ਸਕੋਰਸ ਦੀ ਗਿਣਤੀ 814 ਹੋ ਗਈ ਸੀ। ਇਸ ਦੇ ਬਾਵਜੂਦ ਆਪਣੇ ਸ਼ੌਂਕ ਤੇ ਮਿਹਨਤ ਨਾਲ ਅਭਿਸ਼ੇਕ ਨੇ ਨੰਬਰ 1 ਰੈਂਕ ਤੇ ਪਹੁੰਚ ਕੇ ਇੱਕ ਵੱਡੀ ਜਿੱਤ ਹਾਸਲ ਕਰ ਲਈ ਹੈ।
ਜ਼ਿਕਰ ਖਾਸ ਹੈ ਕਿ ਅਭਿਸ਼ੇਕ ਸ਼ਰਮਾ ਕ੍ਰਿਕਟਰ ਵਿਰਾਟ ਕੋਹਲੀ ਅਤੇ ਸੂਰਿਆ ਕੁਮਾਰ ਯਾਦਵ ਤੋਂ ਬਾਅਦ ਨੰਬਰ 1 ਰੈਂਕ ਤੇ ਪਹੁੰਚਣ ਵਾਲਾ ਤੀਜਾ ਜ਼ਬਰਦਸਤ ਖਿਡਾਰੀ ਹੈ। ਅਭਿਸ਼ੇਕ ਸ਼ਰਮਾ ਦੀ ਇਸ ਜਿੱਤ ਦੀ ਖੁਸ਼ੀ ਸਾਰੇ ਭਾਰਤ ਨੂੰ ਹੋਈ ਹੈ ਤੇ ਹਰ ਕੋਈ ਅਭਿਸ਼ੇਕ ਤੇ ਮਾਣ ਮਹਿਸੂਸ ਕਰ ਰਿਹਾ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।